Hey guys, good morning, Sat Sri Akal, welcome to my new vlog. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ
ਵਲੋਗ ਤਾਂ ਰਾਤੀ ਸ਼ੁਰੂ ਹੋ ਗਿਆ ਇਸ ਫਿਰ।
ਵਲੌਗ ਰਾਤੀ ਵੀ ਸ਼ੁਰੂ ਹੋ ਗਏ। ਰਾਤੀ ਇੱਕ ਵੱਜ ਕੇ ਡੇਢ ਵੱਜ ਰਿਹਾ ਸੀ ਰਾਤੀ, ਜਾਗ ਕੇ ਬੈਠੀ ਹੋਈ। ਮੈਂ ਬਣਾਇਆ ਸੀ ਹਾਲੇ।
ਹੁਣ ਠੀਕ।
ਹੁਣ ਠੀਕ ਹੈ ਕੁਛ?
ਠੀਕ ਆ।
ਫਿਰ ਹੁਣ ਜੇ ਠੀਕ ਹੈ ਤਾਂ ਕੀ ਕਰੇਂਗੇ ਫਿਰ ਹੁਣ?
ਕੀ ਕਰਾਂਗੇ ਦਾ
ਲੈ ਫਿਰ ਉਹੀ ਤਾਂ ਗੱਲ ਹੈ ਨਾ।
ਕੀ?
ਤਾਂ ਵੀ
ਰੋਜ਼ ਚਲੋ, ਟਾਈਮ ਹੋ ਗਿਆ ਬਹੁਤ ਜ਼ਿਆਦਾ, ਇਹਨਾਂ ਲੈ ਜਾ।
ਚਲੋ ਇਹਨਾਂ ਨੂੰ ਛੱਡ ਕੇ ਆਣੇ ਸਕੂਲ ਤੇ ਹਰਮਨ ਅਜੇ ਉਹ ਉੱਥੇ ਲੱਗਾ ਸੈਟਿੰਗ ਕਰਨ। ਆਇਆ ਪੁੱਤੀ ਓਏ, ਛੇਤੀ ਆ ਜਾਓ, ਚਲੋ ਚੱਲੀਏ ਸਕੂਲ।
ਚਲੋ ਬਾਏ।
ਬਾਏ ਜਾਓ।
ਲਓ ਜੀ, ਕੂੜੇ ਵਾਲੀ ਬਾਹਰ ਗੱਡੀ ਆ ਗਈ ਤੇ ਮਨਪ੍ਰੀਤ ਜਾਂਦੀ ਆ ਕੂੜਾ ਸੁੱਟਣ। ਲਓ ਜੀ, ਗੇਟ ਦੇ ਰੈਂਪ ਦੇ ਅੱਗੋਂ ਸਫਾਈ ਹੋ ਰਹੀ ਹੈ ਤੇ ਆ ਮਿੱਟੀ ਇੰਨੀ ਇਕੱਠੀ ਹੋ ਗਈ ਇੱਥੋਂ। ਅੱਛਾ, ਮੰਜਿਆਂ ਨੂੰ ਗੁਟਕੇ ਲਵਾਉਣੇ ਥੱਲੇ, ਜਿਹੜੇ ਪਾਵਿਆਂ ਥੱਲੇ ਹੁੰਦੇ ਨੇ, ਝਰੀਟਾਂ ਨਹੀਂ ਪੈਂਦੀਆਂ ਫਿਰ। ਇਹ ਮੰਜੇ ਵੀ ਬੜਾ ਖੂੰਜੇ 'ਚ ਪੈ ਜਾਓ ਬਹੁਤ ਉਹੀ ਭਰਿਆ ਪਿਆ।
ਹੁਣ ਇੱਥੇ ਹੁੰਦੀ ਪਈ ਹੈ ਗੋਲਗੱਪਾ ਚੈਲੰਜ ਦੀ ਤਿਆਰੀ। ਆ ਸਾਡਾ ਦੂਸਰਾ ਗੋਲਗੱਪਾ ਚੈਲੰਜ ਹੈ ਨਾ। ਆ ਇੱਥੇ ਆਏ ਪਏ ਨੇ, ਆਟੇ ਦੇ ਗੋਲਗੱਪੇ ਲੈ ਕੇ ਆਏ ਆ ਇਸ ਵਾਰੀ, ਕਿਉਂਕਿ ਉਹ ਵਾਲੇ ਬਹੁਤ ਵੱਡੇ ਵੱਡੇ ਸੀ।
ਓਏ ਵੇਖੀ ਤੇ ਢੋਲਣਾ ਮੇਰੇ ਇੱਥੇ।
ਅੱਜ ਉਹ ਮਨਪ੍ਰੀਤ ਵਾਸਤੇ ਜੁੱਤੀ ਲੈ ਆਏ ਤੇ ਜੁੱਤੀ ਨਵਦੀਪ ਨੂੰ ਪੂਰੀ ਆਈ, ਕਹਿੰਦੀ ਮੈਂ ਰੱਖਣੀ ਆ, ਮੈਂ ਪਾਣੀ ਆ।
ਆ ਡੋਂਗੇ ਚ ਮੈਂ ਤਾਂ
ਠੀਕ ਆ।
ਆ ਤੇਰੇ ਇੰਨੇ
ਇਸ ਡੋਂਗੇ।
ਗੋਲਗੱਪਾ ਚੈਲੰਜ ਦੀ ਤਿਆਰੀ ਹੋ ਰਹੀ ਹੈ। ਆਹ ਗੋਲਗੱਪੇ ਖਾਣ ਵਾਸਤੇ ਉਹ ਡੋਂਗਾ ਆਪਦਾ ਚੱਕ ਲਈ ਅੱਡ।
ਉਸ ਵਕਤ ਟਾਈਮਰ ਸੀਗਾ ਨਾ, ਐਤਕੀ ਟਾਈਮਰ ਨਹੀਂ ਹੈਗਾ।
ਇਹ ਗੋਲਗੱਪੇ ਆ ਰਹੇ ਨੇ।
ਐ ਟਾਈਮਰ ਨਹੀਂ ਐ ਕੀ?
ਟਾਈਮ ਨਹੀਂ ਲਾਣਾ, ਵੇਖਣਾ ਹੈ ਵੀ ਕੌਣ ਕਿੰਨੇ ਜ਼ਿਆਦਾ ਗੋਲਗੱਪੇ ਖਾਂਦਾ ਹੈ।
ਟੀ ਦੀ ਟੀ ਦੀ ਵੇਖਦਾ ਬਸ।
ਜ਼ਿਆਦਾ ਵੀ ਖਾਂਦਾ ਹੈ, ਨਾਲੇ ਪਤਾ ਲੱਗੇਗਾ ਵੀ ਕਿੰਨਾ ਕਿੰਨੇ ਟਾਈਮ।
ਟੀਮ ਤਾਂ ਟੀਮ ਤਾਂ ਦੱਸ ਦੋ ਕਿਹੜੀ ਕਿਹੜੀ ਹੈ।
ਹੈਂ?
ਟੀਮ ਹੈਗੀ ਹੈ ਮੰਮੀ ਤੇ ਮੇਰੀ, ਤੇਰੀ ਤੇ।
ਹਾਂ, ਟੀਮ ਹੈਗੀ ਹੈ ਹਰਮਨ ਤੇ ਮਨਪ੍ਰੀਤ, ਨਵਦੀਪ ਤੇ ਮੈਂ। ਆਪਾਂ ਫੱਟੇ ਚੱਕ ਦਾਂਗੇ, ਵੇਖੀ ਬੇਟਾ, ਕੋਈ ਨਹੀਂ।
ਤੇ ਜਿਹੜਾ ਹਾਰਿਆ ਹਰੀ ਮਿਰਚ ਖਵਾਵਾਂਗੇ।
ਜਿਹੜਾ ਹਾਰਿਆ ਉਹਨੂੰ ਦੋ ਹਰੀਆਂ ਮਿਰਚਾਂ ਖਾਣੀਆਂ ਉਹਨਾਂ ਨੇ।
ਤੇ ਨਾਲ
ਡੈਡੀ, ਦੋ ਕਿ ਇੱਕ ਹੀ?
ਠੀਕ ਹੈ? ਹੈਂ, ਇੱਕ ਖਾਣੀ ਹੈ।
ਜਿਹੜਾ ਜਿੱਤਿਆ ਉਹਨੂੰ ਪੰਜਾਹ ਰੁਪਈਆ।
ਜਿਹੜਾ ਜਿੱਤਿਆ ਪੰਜਾਹ ਰੁਪਏ ਇਨਾਮ। ਠੀਕ ਹੈ।
ਲਵਾਂਗੀ ਤੂੰ ਆਪਦਾ।
ਲਓ ਜੀ, ਗੋਲ ਗੱਪੇ ਚੈਲੰਜ ਹੁਣ ਸਟਾਰਟ ਕਰਨ ਜਾ ਰਹੇ ਹਾਂ।
ਤੁਸੀਂ ਕਰ ਲਓ।
ਤੁਸੀਂ ਆਲੂ ਪਾ ਲਓ ਆਪਦੇ ਉਹਦੀ ਕੌਲੀ ਤੇ ਪਾਣੀ ਪਾਓ। ਠੀਕ ਹੈ ਜੀ।
ਆਲੂ ਪਾਲੂ ਆਪਦੇ।
ਫਿਰ ਹਾਂ, ਆਲੂ ਕੌਲੀ 'ਚ ਪਾ ਲਓ ਆਪਦਾ ਉਹਦਾ।
ਨਹੀਂ ਨਹੀਂ, ਇਹ ਨਹੀਂ ਠੀਕ ਹੈ।
ਇੱਥੇ ਹੀ ਚੱਲੇ, ਹੀ ਚੱਲੇਗਾ।
ਉਹਦੇ ਸਾਹਮਣੇ।
ਚਲੋ ਠੀਕ ਹੈ ਫਿਰ। ਲਓ ਜੀ, ਆਪਾਂ ਗੈਲ ਗੋਲ ਗੱਪੇ ਚੈਲੰਜ ਸਟਾਰਟ ਕਰਨ ਲੱਗੇ ਆ ਤੇ ਟਾਈਮਰ ਨਵਦੀਪ ਕੋਲ ਹੈ। ਦੇਖਦੇ ਹਾਂ ਕਿੰਨੇ ਟਾਈਮ 'ਚ ਕੌਣ ਪਹਿਲਾਂ ਖਾਂਦਾ ਹੈ।
ਕਿੰਨੇ ਕੁ ਟਾਈਮ 'ਚ ਖਾ ਪਾਉਂਦੇ ਨੇ।
ਹਾਂ, ਚਲੋ ਕਰੋ ਸਟਾਰਟ।
ਇੱਕ, ਦੋ, ਤਿੰਨ।
ਇੱਕ ਦੋ ਤਿੰਨ।
ਨਹੀਂ,
ਇੰਨੇ ਨਹੀਂ ਹੋਏ ਤੁਹਾਡੇ ਵਾਸਤੇ ਤਾਂ ਫਿਰ ਐਡਵਾਂਟੇਜ ਹੀ ਹੈ ਨਾ, ਸਾਨੂੰ ਰੁਕਵਾ ਕੇ ਤੇ ਆਪ।
ਖਾ ਲਓ, ਖਾ ਲਓ, ਜਲਦੀ ਜਲਦੀ ਕਰੋ, ਦਵਾ ਦਵ ਦਵਾ ਦਵ ਨਵੇੜੋ, ਦਵਾ ਦਵ।
ਟਾਈਮ ਅਜੇ ਦੇਖੋ ਕਿੰਨੀ ਹੋ ਗਈ ਹੈ।
ਸਾਨੂੰ ਵਿੱਚ ਰੁਕਵਾ ਤਾ।
ਉਹ ਬਸ ਜ਼ਬਾਨ ਤੇ ਜ਼ਿਆਦਾ ਨਾ ਆਪਣੇ ਮੂੰਹ ਤੇ ਲਾਓ ਖਾਣ ਚ।
ਨਹੀਂ ਰੁਕਵਾਇਆ ਬੇਟਾ। ਚਲੋ ਚਲੋ, ਜਲਦੀ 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 ਜਲਦੀ, ਛੇਤੀ ਕਰੋ, ਤੁਸੀਂ ਰੱਖੀ ਬੈਠੇ ਜੀ। ਮੂੰਹ ਚ ਗੋਲ ਗੱਪਾ ਕਰਦੀ ਹੈ।
ਅਸੀਂ ਥੋੜ੍ਹਾ ਨਾ ਤੂੰ ਨੂੰ ਅਸੀਂ ਕਰਦਾ ਕਰਾਂਗੇ ਸਾਡੇ ਨਾਲ।
ਡੈਡੀ ਜਾ ਕੇ ਹੁਣ ਜਾਂਦਾ।
ਚੱਲ ਮੈਂ ਚੁੱਪ ਆ, ਠੀਕ ਹੈ।
ਇੱਕ ਮਿੰਟ ਹੀ ਹੋਇਆ ਹਲੇ ਤੱਕ, ਇੱਕ ਮਿੰਟ ਦਸ ਸੈਕਿੰਡ।
ਟਾਈਮ ਬਹੁਤ ਹੋਇਆ ਨਾ, ਛੇਤੀ ਕਰੋ।
ਉਹ ਜਿਹੜੇ ਤੁਸੀਂ ਚੁੱਪ ਕਰ ਜਾਣੇ, ਜਿੰਨੇ ਮਿੰਟ ਚ ਖਾਣੇ ਮੇਰੇ ਖਾ ਲੈਣ ਦੋ।
ਹਾਂ ਸੱਚ, ਸਹੀ ਗੱਲ ਹੈ, ਮੈਂ ਹੀ ਕਿਉਂ ਕਹੀ ਜਾਂਦਾ ਨਾ ਵੀ ਛੇਤੀ ਕਰੋ, ਮੈਂ ਤਾਂ ਕਹਿਣਾ ਵੀ ਲੇਟ ਕਰੋ।
ਹੋਰ ਕੀ, ਤੁਸੀਂ ਆਪ ਇਹਨਾਂ ਨੂੰ
ਵੀ ਅਸੀਂ ਛੇਤੀ
ਪੰਜ ਸੈਕਿੰਡ ਮੈਂ ਘਟਾਵਾਂਗਾ।
ਤੂੰ ਚੁੱਪ ਕਰ ਜਾ, ਕੁਛ ਨਹੀਂ ਹੋਣਾ ਹੁਣ।
ਛੇਤੀ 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 ਛੇਤੀ। ਓਹ, ਲੇਟ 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 ਲੇਟ।
ਹਮ, ਲੈ, ਮੈਂ ਪਾਣੀ ਘੱਟ ਪਾਣੀ ਘੱਟ ਕਰ
ਆਇਆ।
ਪਾਣੀ ਪਾਇਆ ਕਰ,
ਹਾਂ।
ਪਾਣੀ ਘੱਟ ਕਰ ਦਿੰਦੇ ਸੀ ਚੀਟਿੰਗ ਮੰਮੀ, ਪਾਣੀ ਭਰ ਕੇ ਕੱਟੀ ਜਾਂਦੇ ਸੀ।
ਪਾਣੀ ਭਰ ਕੇ, ਪਾਣੀ ਦਾ ਭਰ ਕੇ, ਠੀਕ ਹੈ ਨਾ, ਐਵੇਂ ਨਹੀਂ। ਆਹੋ,
ਆ ਦੇਖੋ ਟਾਈਮਰ, ਅਜੇ ਦੋ ਮਿੰਟ ਹੋਣਾ ਲੈਣੇ।
ਛੇਤੀ ਕਰੋ ਤੁਸੀਂ ਤਾਂ ਟਾਈਮ ਬੜਾ ਘੱਟ ਲਾਈ ਜਾਂਦੀ।
ਬੜਾ ਛੇਤੀ ਹੋਣਾ ਸੀ ਡੈਡੀ ਨੇ।
ਤੇਰੀ ਮੰਮੀ ਤਾਂ ਜਮਾ ਵਿਹਲਾ ਕਰਕੇ ਗੋਲਗੱਪਾ ਖਾਧੀ ਜਾਂਦੀ ਹੈ, ਠੀਕ ਹੈ।
ਪਾਣੀ ਵੀ ਪਾਣਾ ਨਾ ਵਿੱਚ।
ਆ ਵੇਖ, ਆਲੂ ਵੀ ਪਾਈ ਜਾਂਦੀਆਂ।
ਆਲੂ ਤਾਂ ਪਾਈ ਜਾਂਦੇ ਹੋ।
ਛੇਤੀ ਕਰ,
ਛੇਤੀ ਨਾ ਕਰ। ਹੋਣ ਵਾਲੇ ਨੇ। ਕਿੰਨੇ ਹੋ ਗਏ? ਦੋ ਮਿੰਟ ਸਤਾਈ ਉਨੱਤੀ ਤੀਹ ਸੈਕਿੰਡ ਹੋ ਗਏ। ਡੈਡੀ, ਇਹਨਾਂ ਨਾਲ ਤੇਜ਼ ਖਾਣਾ ਆਪਾਂ ਨੇ, ਮੇਰੇ ਤੋਂ ਖਾਧਾ ਨਹੀਂ ਜਾਣਾ।
ਇਹ ਤਾਂ ਹੌਲੀ ਹੌਲੀ ਲੱਗੇ ਹੋਏ ਨੇ ਜਮਾਂ ਬਿਲਕੁਲ।
ਕੋਈ ਨਹੀਂ, ਹੌਲੀ ਹੌਲੀ ਠੀਕ ਹੈ।
ਹਾਂ ਸੱਚ, ਇੰਨੀ ਤੇਜ਼ ਖਾਧੀ ਜਾਂਦੇ ਨੇ ਇਹ ਤਾਂ, ਸੌਰੀ, ਇਹ ਤਾਂ ਬੜੀ ਜ਼ਿਆਦਾ ਤੇਜ਼ ਖਾਧੀ ਜਾਂਦੇ ਨੇ।
ਕਿੰਨਾ ਹੋ ਗਿਆ?
ਇਹ ਚੈਲੰਜ ਹੈ, ਚੈਲੰਜ ਟੇਸਟ ਵਾਸਤੇ ਨਹੀਂ ਖਾਂਦੇ ਵੇ ਤੁਸੀਂ।
ਡੈਡੀ ਨੂੰ ਤੁਹਾਡੀ ਬਾਤ ਰੇਲ ਬਣਾਣੀ ਜਦੋਂ ਵੀਡੀਓ ਖਤਮ ਹੋ ਜੂਗੀ।
ਹੈਂ?
ਦੇਖੀ ਜੀ ਤੁਸੀਂ, ਲੜਾਈ ਹੋਊਗੀ ਫਿਰ।
ਕਿਉਂ ਸਾਡੀ ਲੜਾਈ ਕਿਉਂ ਹੋਵੇਗੀ?
ਆ ਦੇਖੋ ਟਾਈਮ ਵੀਰੇ, ਤਿੰਨ ਤਿੰਨ ਮਿੰਟ ਨੌ ਸੈਕਿੰਡ।
ਜਦੋਂ ਗੋਲਗੱਪੇ ਖਤਮ ਹੋਏ ਨਾ, ਖਾ ਲੈਣਾ, ਲਾਸਟ ਲਾਸਟ ਗੋਲਗੱਪਾ ਮੂੰਹ ਚ ਪਾ ਲੈਣਾ, ਨਾਲ ਦੇ ਨਾਲ ਟਾਈਮਰ ਬੰਦ ਕਰਨਾ, ਠੀਕ ਹੈ?
ਹੂੰ, ਮੂੰਹ ਤੇ ਖਤਮ ਹੋਣਾ ਚਾਹੀਦਾ, ਮੂੰਹ ਤੇ ਖਤਮ ਹੋਣਾ ਚਾਹੀਦਾ।
ਹੈਂ? ਉਹ ਨਹੀਂ ਨਵਦੀਪ, ਇੰਨਾ ਨਹੀਂ ਪੁੱਤ, ਇੰਨਾ ਨਹੀਂ, ਐਂ ਨਹੀਂ ਬੇਟਾ, ਮੂੰਹ ਚ ਪਾ ਲੈਣਾ ਗੋਲਗੱਪਾ, ਇੰਨਾ ਬਹੁਤ ਹੈ, ਇੰਨਾ ਬਹੁਤ।
ਲਵਾ ਦੇਣਾ ਤੁਸੀਂ ਸਾਡੇ ਪੰਦਰਾਂ ਸੈਕਿੰਡ, ਪੰਦਰਾਂ ਸੈਕਿੰਡ ਇਹਨਾਂ ਨੇ ਸਾਡੇ ਬਰਬਾਦ ਕੀਤੇ ਨੇ।
ਹਾਂ ਨਹੀਂ, ਇੰਨਾ ਬਹੁਤ ਹੈ, ਚਲੋ।
ਚਲੋ ਚਲੋ, ਕੋਈ ਨਹੀਂ, ਕੋਈ ਨਹੀਂ।
ਹਾਂ, ਤੇਰੀ ਮੰਮੀ ਨੇ ਤਾਂ ਮੂੰਹ 'ਚ ਗੋਲਗੱਪਾ ਅੰਦਰ ਲੰਘਾਉਂਦੇ ਲੰਘਾਉਂਦੇ ਅੱਧਾ ਘੰਟਾ ਲਾ ਦੇਣਾ ਹੈ।
ਚਲੋ।
ਨਾ ਸੱਚ, ਇੱਕ ਸੈਕਿੰਡ ਹੀ ਲਾਵੇਗੀ ਉਹ ਤਾਂ।
ਇਹ ਕਿੰਨੇ ਆ ਗਏ? ਚਾਰ ਮਿੰਟ ਤਾਂ ਕਰਾ ਕੇ ਹੀ ਛੱਡੋ, ਮੈਂ ਤਾਂ ਕਹਿੰਦੀ ਹਾਂ ਪਲੀਜ਼ ਚਾਰ ਮਿੰਟ। ਆ ਦੇਖ, ਮੈਂ ਬਾਰੀ ਵਾਰੀ ਵੀ ਕੱਟ ਦਿੰਦੇ ਮੈਨੂੰ।
ਇਹ ਚੱਲ ਚੱਲ, ਕੋਈ ਨਹੀਂ।
ਮੰਮੀ ਦਾ ਇਹ ਗਿਆ।
ਇਹ ਚਲੋ, ਹੋ ਗਿਆ।
ਦੇਖ ਲਓ, ਆ ਦੇਖ ਲਓ, ਬਸ ਚਾਰ ਮਿੰਟ ਹੋਣ ਹੀ ਵਾਲੇ ਸੀਗੇ।
ਕਿੰਨਾ ਟਾਈਮ ਹੋਇਆ? ਤਿੰਨ ਮਿੰਟ ਬਵੰਜਾ ਸੈਕਿੰਡ। ਠੀਕ ਹੈ ਜੀ, ਲੈ ਨੇੜੇ ਕਰਿਓ ਨਾ ਫਿਰ ਦਿਖਾਈ।
ਪੰਦਰਾਂ ਮਿੰਟ ਪੰਦਰਾਂ ਸੈਕਿੰਡ ਮੈਂ ਘਟਾਵਾਂਗਾ ਇੱਧਰ।
ਹਾਂ, ਤਿੰਨ ਮਿੰਟ ਬਵੰਜਾ ਸੈਕਿੰਡ ਹੋ ਗਏ।
ਕਿਉਂ ਘਟਾਵੇਂਗਾ? ਜਿੰਨੇ ਨੇ ਇੰਨੇ ਠੀਕ ਨੇ।
ਚਲੋ, ਹੁਣ ਆਪਣੀ ਵਾਰੀ। ਸਟਾਰਟ। ਚਲੋ ਚਲੋ, ਆਪ ਨੂੰ ਬੋਲਣਾ ਯਾਰ।
ਆ ਹੋ ਗਿਆ Timer start.
ਤੇ ਹਰੀ ਮਿਰਚ ਤੇ ਪੰਜਾਹ ਰੁਪਈਏ, ਠੀਕ ਹੈ।
ਜ਼ਿਆਦਾ ਆਲੂ ਪਾਣੀ ਹੈ, ਠੀਕ ਹੈ ਨਾ? ਡੈਡੀ ਖਾਣਗੇ ਇੱਕ ਤਾਂ ਡੈਡੀ ਦਾ ਨਾਮ। ਡੈਡੀ ਚੰਗੀ ਤਰ੍ਹਾਂ ਪਾਓ, ਮੈਂ ਭਰ ਕੇ ਪਾਈ ਜਾਂਦਾ ਸੀਗਾ ਆਲੂ।
ਹਾਂ
ਆਈ ਨਾ ਕਰੋ ਤੂੰ, ਹੁਣ ਤੁਸੀਂ ਚੀਟਿੰਗ ਕਰਦੇ ਜੇ। ਚੰਗੀ ਤਰ੍ਹਾਂ ਡੈਡੀ ਭਰ ਕੇ ਪਾਓ, ਅੱਗੇ ਟੁਕੜੇ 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 ਇੰਨਾ ਇੰਨਾ ਪਾਈ ਜਾਂਦੇ ਨੇ, ਇੰਨਾ ਇੰਨਾ।
ਕਿੰਨਾ ਦਾ ਆਲੂ
ਮੈਂ ਇੰਨਾ ਇੰਨਾ ਪਾਉਂਦਾ ਸੀ, ਪੂਰਾ ਭਰਦਾ ਸੀਗਾ ਮੈਂ ਗੋਲਗੱਪਾ। This is cheating ਨਾ, this is cheating bro, this is cheating.
ਉਹ ਰੋਕ ਨਾ ਦੇਵੀਂ ਕਿਤੇ।
Daddy ਫੇਰ ਇਹ ਪਾਣੀ ਵੀ ਥੋੜਾ ਜਿਹਾ ਹੈ ਡੈਡੀ, ਆਪਣੀ ਵਾਰੀ ਪਾਣੀ ਵੀ ਥੋੜਾ ਜਿਹਾ ਐਂ ਕਰੋਗੇ
ਚਲੋ ਕਰਨ ਦੋ, ਕੁਛ ਤਾਂ ਕਰਦੇ ਪਏ ਨੇ, ਕਰਨ ਦੇ ਨੇ।
ਦੂਜੇ ਤੇ ਹੀ। ਹਾਂ ਚਲ ਨਵਦੀਪ ਆਲੂ ਤਾਂ ਪਾਉਂਦੀ ਪਈ, ਡੈਡੀ ਤੁਸੀਂ ਥੋੜਾ ਜਿਹਾ ਪਾਈ ਜਾਂਦੇ, ਕੋਈ ਗੱਲ ਹੁੰਦੀ ਆ? This is cheating. ਦੇਖਿਆ ਜੇ ਹੁਣੇ ਹੁਣੇ ਤੁਸੀਂ ਦੇਖਿਆ ਜੇ, ਉਹਨੇ ਜ਼ਿਆਦਾ ਪਾਣਗੇ, ਉਹਨੇ ਜ਼ਿਆਦਾ
ਇੰਨੇ ਹੋ ਮੇਰੇ ਲੋਕ ਹੋਣਾ।
ਮੂੰਹ ਭਰੀ ਬੈਠੇ ਖੇਡਦੇ ਤਾਂ ਇਕੱਲੇ ਡੈਡੀ ਪਏ ਨਵਦੀਪ ਤਾਂ ਉਵੇਂ ਹੀ ਬੈਠੇ।
ਖਾ। ਅੱਛਾ, ਉਹਨਾਂ ਦੀ ਟੀਮ ਹੈਗੀ, ਜਿਵੇਂ ਮਰਜ਼ੀ ਖਾਵਣ, ਆਪਾਂ ਨੂੰ ਕੀ ਹੈ।
ਉਹੀ ਤਾਂ ਕਹੀ ਜਾਂਦਾ ਸੀ ਵੀ ਆਪਾਂ ਤਾਂ ਵਿੱਚ ਮੈਂ ਖਾਂਦਾ ਹੋਇਆ, ਡੈਡੀ ਖਾਈ ਜਾਂਦੇ ਨੇ।
ਉਹ ਗੋਲ ਗੱਪਾ ਸਾਰਾ ਤੋੜ ਬੈਠਾ।
ਆਹ ਕੀ ਹੈ? ਆਹ ਕੀ ਹੈ?
ਅੱਧੇ ਅੱਧੇ ਟੁੱਟ ਕੇ ਵੀ ਆਉਂਦੇ ਨੇ।
ਜਮਾ ਪਾਣੀ ਨਹੀਂ, ਜਮਾ ਪਾਣੀ।
ਹੁਣ ਟੁੱਟ ਗਿਆ ਯਾਰ, ਮੈਂ ਖਾਣੇ ਦੀ ਖਾ ਲਿਆ।
ਡੈਡੀ ਇਹ ਚੀਟਿੰਗ ਬਹੁਤ ਜ਼ਿਆਦਾ ਕਰਦੇ ਪਏ ਨੇ ਯਾਰ। ਇੱਕ ਥੋੜਾ ਜਿਹਾ ਤਾਂ ਉੱਤੋਂ ਦੀ ਪਾਣੀ ਵੀ ਥੋੜਾ ਜਿਹਾ।
ਵੀ ਇਹਨੂੰ ਤਾਂ ਡਕਾਰ ਵੀ ਆ ਗਿਆ ਹੈਗਾ। ਗਾਇਸ ਵੀਰੇ ਦੇਖ ਲਓ ਟਾਈਮ।
ਗਾਇਸ ਵੀਰੇ ਆ ਕੀ ਹੈ?
ਗਾਇਸ ਵੀਰੇ, ਗਾਇਸ ਦੇਖੋ ਕਿਵੇਂ ਖਾਂਦੇ ਪਏ ਨੇ। ਸਾਨੂੰ ਐਂ ਵੱਲ ਨਹੀਂ ਆਇਆ ਸੀ ਜਮਾਂ ਹੀ ਖਾਣ ਦਾ।
ਹਮ, ਨਵਦੀਪ ਨੇ ਕੁਛ ਨਹੀਂ ਖਾਧਾ। ਨਵਦੀਪ ਨੇ ਦਸਵੇਂ ਤੋਂ ਪੰਜ, ਡੈਡੀ ਨੇ ਸਾਰੇ ਖਾਏ ਤੇ ਡੈਡੀ ਨੇ ਆਲੂ ਬਹੁਤ ਘੱਟ ਪਾਏ,
ਸਾਰੇ ਉਹ ਇੱਥੇ ਸਾਰਾ ਲਿਬੜ ਗਿਆ ਹੈਗਾ ਮੂੰਹ। ਮੈਨੂੰ ਕੀ ਪਤਾ ਸੀ ਮੂੰਹ ਲਬੇੜ ਲਬੇੜ ਕੇ ਖਾਣਾ ਹੁੰਦਾ ਹੈਗਾ।
ਜਮਾ ਥੋੜਾ ਆਲੂ।
ਉਹ ਯਾਰ ਬਾਟੀ 'ਚ ਖਤਮ ਤਾਂ ਹੋ ਗਿਆ, ਹੋਰ ਮੈਂ ਤੂੰ ਕੀ ਕਰਾਂ, ਵਾਲ ਲਾ ਹੋਰ।
ਇਨ
ਤਾਂ ਹੁਣੇ ਤਾਂ ਹੁਣ ਰਿਜ਼ਲਟ ਅਨਾਉਂਸ ਹੋਣ ਜਾ ਰਿਹਾ ਹੈ।
ਵਿਖਾ। ਨਹੀਂ, ਆ ਗਲਤ ਕਰੀ ਜਾਂਦਾ ਮੈਂ। ਵਿਖਾ, ਟਾਈਮ ਵਿਖਾ ਮੈਨੂੰ, ਟਾਈਮ ਵਿਖਾ ਮੈਨੂੰ, ਨਾ ਪੀਏ ਨਾ ਕਰ।
ਦੋ ਮਿੰਟ ਵਿਖਾ ਦੇ।
ਵਿਖਾ ਤੁਸੀਂ ਇਧਰ
ਨੋ।
ਵੇਖ, ਦੋ ਮਿੰਟ ਚਾਲੀ ਸੈਕਿੰਡ, ਇੰਨੀ ਜ਼ੋਰ ਦੀ।
ਹੋਰ ਕੀ, ਸਮਝਦੇ ਹੀ ਨਹੀਂ ਹੈਗੇ ਨੇ ਬਿਲਕੁਲ ਗੱਲ ਹੀ।
ਜਿੱਤ ਗਏ।
ਅਸੀਂ ਜਿੱਤ ਗਏ। ਹੁਣ ਰੁੱਸੋ ਨਾ, ਹੁਣ ਰੁੱਸਣ ਦਾ ਕੰਮ ਹੈ ਇਹਨਾਂ ਦਾ। ਹੁਣ ਰੁੱਸਣਾ ਇਹਨਾਂ ਨੇ, ਹੁਣ ਅਸੀਂ ਜਿੱਤ ਗਏ ਆ।
ਨਾ ਰੁੱਸਦਾ ਹੈਗਾ, ਜ਼ਿਆਦਾ ਹੀ ਗੱਲ ਗੱਲ ਤੇ ਰੁੱਸਦਾ ਹੈਗਾ।
ਅਸੀਂ ਜਿੱਤ ਗਏ, ਜਿੱਤ ਗਏ, ਹੁਣ ਰੁੱਸਣਗੇ।
ਹਾਂਜੀ, ਹੁਣ ਮੰਮੀ ਜੀ ਇੱਥੇ ਹਾਰ ਕੇ ਹਾਰੇ ਹਾਰ ਗਏ ਨਾ ਤੁਸੀਂ?
ਅਸੀਂ ਇੱਕ ਮਿੰਟ ਤੋਂ ਹਾਰ ਗਏ।
ਇੱਕ ਮਿੰਟ ਪਤਾ ਕਿੰਨਾ ਹੁੰਦਾ?
ਆ ਪੰਜਾਹ ਰੁਪਏ ਦਾ ਸਾਡੇ।
ਮੇਰੇ।
ਹਾਂ, ਤੂੰ ਲੈ ਚੱਲ। ਆ ਮਿਰਚ ਤੇਰੀ ਖਾਣੀ ਹੈ, ਖਾ ਲਿਆ ਹੁਣ।
ਵੀਰੇ ਦੀ ਵੀ।
ਸਾਰੀ ਤਾਂ ਨਹੀਂ ਖਾ ਪਾਵਾਂਗੇ ਜਿੰਨੀ ਇੱਕ ਮੇਰੇ ਕੋਲ ਕੋਈ ਹੋਈ।
ਹੈ
ਅੱਧੇ ਵੀਰਾ ਖਾਊਗਾ, ਤੁਸੀਂ ਖਾਓਗੇ, ਤੁਸੀਂ ਵੀ ਖਾਓ।
ਨਾ, ਖਾ ਲੈ ਸਾਰੀ। ਖਾਣੀ ਪੈਣੀ, ਖਾਣੀ ਕਿਉਂ ਨਹੀਂ ਪੈਣੀ? ਉਹ ਤਾਂ ਚੈਲੰਜ ਕਰਨ ਲੱਗਾ ਤਾਂ ਪਤਾ ਕਿਆ ਸੀ। ਚੱਲ ਬਸ, ਉਹਨੇ ਖਾ ਲਈ ਹੁਣ। ਖਾ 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 ਖਾ, ਮਿੰਟ ਮਾਰ।
ਵੀਰਾ ਵੀ ਖਾਊਗਾ ਜਾ। ਏ ਮੈਂ ਪਾਣੀ ਨਹੀਂ, ਪਾਣੀ ਨਹੀਂ, ਪਾਣੀ ਨਹੀਂ, ਪਾਣੀ ਨਹੀਂ, ਪਾਣੀ ਨੀ।
ਹੈਂ, ਪਾਣੀ ਨਹੀਂ ਪੀਣਾ। ਇਹ ਇਹ ਕੰਮ ਗਲਤ ਹੈ। ਪਾਣੀ ਤਾਂ ਰੱਖਦੇ ਯਾਰ। ਕੌੜੀ ਤਾਂ ਹੀ ਨਹੀਂ ਮਿਰਚ ਹੈ ਨਾ?
ਹੂੰ।
ਨਹੀਂ ਹੈਗੀ।
ਵੀਰਾ ਭਾਜੀ ਕੋ ਆ ਖਾਵੇ, ਤੂੰ ਵੀ ਤੂੰ ਵੀ ਖਾ, ਕੋਈ ਖਾ।
ਕੌੜੀ ਹੈ। ਹਰਮਨ, ਆ ਹਿੱਸਾ ਰਹਿ ਗਿਆ ਤੇਰਾ।
ਮੰਮੀ, ਮੰਮੀ ਲੰਘਾਣੀ ਨਹੀਂ ਆ, ਚੱਬ ਕੇ।
ਕਿਉਂ, ਡੇਢ ਤਾਂ ਗਈ ਹੈਗੀ ਆ।
ਤੁਸੀਂ ਪੂਰੇ ਚਸਕੇ ਲੈ ਲੈ ਕੇ ਖਾਣੀ ਹੈ, ਠੀਕ ਹੈ ਨਾ ਮਿਰਚ?
ਉੱਥੇ ਤਾਂ ਡਿੱਗਦੀ
ਹਾਂ, ਹਰਮਨ ਚਸਕੇ ਲੈ ਲੈ ਕੇ ਖਾ ਲੂਗਾ।
ਉਹ ਹਰਮਨ।
ਨਹੀਂ, ਅੱਧੀ ਮੈਂ ਖਾਣੀ, ਅੱਧੀ ਤੂੰ ਖਾ ਲੈ, ਨਿਕਲ ਜਾਏਗੀ।
ਹਾਂਜੀ, ਖਾਓ ਵੀਰੇ, ਖਾਓ।
ਓਏ ਓਏ, ਉਹ ਕੇ ਪਿੱਛੇ ਤਾਂ ਮੈਂ
ਚੱਲ ਖਾ ਹੁਣ, ਬੈਠ ਤੇਰੀ ਮੰਮੀ ਨਾਲ ਇੱਥੇ।
ਆਪ ਚੰਗੀ ਤਰ੍ਹਾਂ ਫਲੋਰ ਫਰੋਲ ਫਰੂਲ ਕੇ ਲੈ ਕੇ ਆਏ ਮੈਨੂੰ ਲੱਗਦਾ।
ਹੂੰ।
ਚਲੋ।
ਕੀ ਦੇਖਦਾ ਮੈਂ ਇੱਧਰ? ਖਾ।
ਹਰਮਨ, ਫੇਰ ਉਹੀ ਗੱਲ, ਫਿਰ ਤੇਰੀ ਮੰਮੀ ਝਿੜਕੇਗੀ ਫਿਰ ਤੂੰ।
ਇਹ ਕੋੜੀ ਨਹੀਂ ਹੈਗੀ।
ਏ ਮੰਮੀ ਤਾਂ ਬਹੁਤ ਖਾ ਗਿਆ, ਦੇਖ ਲੈ।
ਖਾ ਲੈ, ਖਾ ਲੈ, ਖਾ ਲੈ। ਕੋਨੇ ਕੌੜੀ ਕੋਨੇ ਹੈਗੀ। ਛਕੇ ਛਕੇ, ਸ਼ਾਬਾਸ਼।
ਪਾਣੀ ਨਾਲ ਨਿਕਲ ਜਾ।
ਹਰਮਨ, ਚੱਬ ਜਾ ਤੇ ਥੱਲੇ ਲਾ ਦੇ ਯਾਰ।
ਮੰਮੀ, ਮੈਂ ਕਿਹਾ ਤੁਸੀਂ ਆਂਦੀ ਕਿਤੇ ਪਾਣੀ ਨਿਕਲ ਗਏ? ਮੰਮੀ ਨਿਕਲ ਗਏ।
ਹੈ
ਮੰਮੀ,
ਨਾ, ਪਾਣੀ ਨਾਲ ਹੀ ਨਿਕਲ ਗਈ ਗੋਲੀ ਤੇਰਾ।
ਹੁਣ ਮੂੰਹ ਤੇ ਹੱਥ ਕੇ ਰੱਖ ਖੜਾ ਇਹਨੂੰ।
ਥੱਲੇ ਕਰ
ਮਿਰਚ ਲੱਗ ਗਈ।
ਲਓ, ਨਵਦੀਪ ਨੂੰ ਪੰਜਾਹ ਰੁਪਏ ਇਨਾਮ ਮਿਲ ਰਿਹਾ।
ਵੈਸੇ ਇਹਨੇ ਤਾਂ ਖਾਧੇ ਵੀ ਨਹੀਂ ਮੈਂ।
ਇਹ ਹਾਰੀ ਹੋਈ ਟੀਮ ਹੈ। ਨਹੀਂ, ਫਿਰ ਵੀ ਮੇਰੇ ਨਾਲ ਮੇਰੇ ਨਾਲ ਤੂੰ ਉਹ ਕਰਿਆ ਵੀ ਯਾਨੀ ਕਿ
ਆ ਜਾਓ, ਆ ਜਾਓ, ਆ ਗਈ। ਪਿਛਲੀ ਵਾਰ, ਪਿਛਲੀ ਵਾਰ
ਨਾ,
ਉਹ ਕਰਿਆ,
ਕੀ ਕਰੇ?
ਸਾਥ ਦਿੱਤਾ ਮੇਰਾ, ਠੀਕ ਹੈ, ਜਿੰਨਾ ਵੀ ਦਿੱਤਾ ਬਹੁਤ ਵਧੀਆ।
ਮੇਰੀ ਗੱਲ ਸੁਣੋ।
ਡੈਡੀ, ਪਿਛਲੀ ਵਾਰ ਮੰਮੀ ਤੇ ਮੈਂ ਹਾਰੇ ਸੀ, ਹੁਣ ਮੰਮੀ ਆ ਰਹੀ ਹੈ।
ਤੇ ਪੰਜਾਹ ਰੁਪਏ ਨਵਦੀਪ ਦੇ। ਹਾਂ, ਚੱਲ ਲੂਜ਼ਰ ਟੀਮ
ਕਿਉਂ ਲੂਜ਼ਰ ਟੀਮ?
कोई
ਖੜੇ ਹੋ ਤਾਂ ਮੈਂ ਇਕੱਠੇ ਤੁਹਾਨੂੰ ਸਨਮਾਨਿਤ ਕਰਾਂਗੇ ਤੁਹਾਨੂੰ।
ਠੀਕ ਆ, ਹੋ ਜਾਓ, ਕੀ ਹੈ, ਅਸੀਂ ਹਾਰ ਗਏ।
हार के जीतने वाले को हरमन कहते हैं।
ਹੋ ਗਿਆ ਹਾਰ ਕੇ ਜੀਤ। ਆ ਪਾਣੀ ਪਿਆ, ਪਾਣੀ ਦਾ ਪੀ ਲਓ।
ਦੇਖ
ਪਾਣੀ ਦਾ ਰੱਖਣਾ ਸੀ ਵੀ ਜਿਹੜਾ ਹਾਰ ਗਿਆ ਉਹਨੇ ਸਾਰਾ ਪਾਣੀ ਪੀਣਾ ਹੈ।
ਆ ਮਿਰਚ।
ਹੈਂ,
ਰੱਖਾਂਗੇ, ਕੋਈ ਨਹੀਂ, ਅਗਲੀ ਵਾਰੀ ਜੇ ਪਸੰਦ ਆ ਗਿਆ ਸਾਰਿਆਂ ਨੂੰ ਤੇ ਤੁਸੀਂ ਕਹੋਗੇ ਤੇ ਫਿਰ ਦੁਬਾਰਾ ਇੱਕ ਟਵਿਸਟ ਹੋਰ ਵਿੱਚ ਲਿਆ ਕੇ ਤੇ ਫਿਰ ਖੇਡਾਂਗੇ।
ਜੇ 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 ਜੇ
ਟਾਈਮਰ ਨਹੀਂ ਰੱਖਣਾ।
ਆਪਾਂ ਇਸ ਵਲੋਗ ਨੂੰ ਕਰਦੇ ਹਾਂ ਹੁਣ ਐਂਡ, ਠੀਕ ਹੈ ਜੀ।
ਜੇ ਪਸੰਦ ਆਇਆ ਹੋਵੇ ਗੋਲ ਗੱਪਾ ਚੈਲੰਜ ਸਾਡਾ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਬਹੁਤ ਸਾਰੇ ਕਰਿਓ।
ਹਾਂ ਹਾਂ ਹਾਂ, ਚਲੋ।
ਬਸ ਇੱਕ ਜਣਾ ਤੱਕ ਹੀ ਕਰ ਪਾਊਗਾ ਫਿਰ ਵੀ। ਮਿਲਦੇ ਹਾਂ ਕੱਲ ਦੇ ਵਲੌਗ 'ਚ, ਬਾਏ।